ਹੇ ਗੋਬਿੰਦ, ਹੇ ਗੋਪਾਲ, ਹੇ ਦਇਆਲ ਲਾਲ। ਹੇ ਗੋਬਿੰਦ, ਹੇ ਗੋਪਾਲ, ਹੇ ਦਇਆਲ ਲਾਲ। ਪ੍ਰਾਨ ਨਾਥ ਅਨਾਥ ਸਖੇ, ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ, ਮੋਹਿ ਮਇਆ ਧਾਰ। ਅੰਧ ਕੂਪ ਮਹਾ ਭਿਆਨ, ਨਾਨਕ ਪਾਰ ਉਤਾਰ। ਹੇ ਸਮਰੱਥ ਅਗੰਮ ਪੂਰਨ, ਮੋਹਿ ਮਇਆ ਧਾਰ। ਅੰਧ ਕੂਪ ਮਹਾ ਭਿਆਨ, ਨਾਨਕ ਪਾਰ ਉਤਾਰ। ਦਸਾਂ ਪਾਤਸ਼ਾਹੀਆਂ ਦੀ ਜੋਤ ਜੁਗੋ ਜੁਗ ਅਟਲ, ਹਾਜ਼ਰਾ ਹਜੂਰ ਪਰਤੱਖ ਸਤਿਗੁਰੂ, ਰਹਿਮਤਾਂ ਦੇ ਦਾਤੇ, ਨਿਮਾਣਿਆਂ ਦੇ ਮਾਣ ਗੁਰਦੇਵ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿਖੇ ਜੁੜੇ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਭਾਈ ਸਾਹਿਬ ਭਾਈ ਭਗਵਾਨ ਸਿੰਘ ਜੀ ਅਤੇ ਉਹਨਾਂ ਦੇ ਸਾਥੀਆਂ ਪਾਸੋਂ ਆਪ ਜੀ ਕੀਰਤਨ ਸਰਵਣ ਕਰ ਰਹੇ ਸੀ। ਸੋ ਆਓ ਗੁਰਮਤਿ ਵਿਚਾਰਾਂ ਨਾਲ, ਕਥਾ ਵਿਚਾਰਾਂ ਦੁਆਰਾ ਆਪਣੇ ਸਤਿਗੁਰੂ ਪਾਤਸ਼ਾਹ ਜੀ ਦੇ, ਆਪਣੇ ਮਾਲਕ ਪਰਮਾਤਮਾ ਦੇ ਨਾਮ ਨਾਲ ਜੁੜਨਾ ਕਰੀਏ। ਦਾਸਰੇ ਨੂੰ ਆਪ ਜੀ ਦਿਓ ਅਸੀਸਾਂ, ਬਖਸ਼ੋ ਅਸੀਸਾਂ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਜੋ ਸਮਾਪਤੀ ਵੇਲੇ ਵਿਚਾਰਾਂ ਆਪ ਜੀ ਨਾਲ ਸਾਂਝੀਆਂ ਕਰ ਰਿਹਾ ਸਾਂ, ਗੁਰੂ ਮਹਾਰਾਜ ਜੀ ਦੀਆਂ ਉਹ ਸਿੰਘਣੀਆਂ, ਉਹ ਗੁਰਸਿੱਖ ਬੀਬੀਆਂ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਟੋਟੇ-ਟੋਟੇ ਕਰਵਾ ਲਏ ਤੇ ਆਪਣੇ ਬੱਚਿਆਂ ਦੀਆਂ ਬੋਟੀਆਂ ਦੇ ਹੀ ਹੱਡੀਆਂ ਆਦਿਕ ਦੇ ਹਾਰ ਆਪਣੇ ਗਲ ਵਿੱਚ ਪਵਾ ਕੇ ਵੀ ਸੀ ਨਹੀਂ ਕੀਤੀ। ਔਰ ਕੁਦਰਤੀ ਅੱਜ ਜਦੋਂ ਦਾਸ ਦਰਬਾਰ ਵਿੱਚ ਹਾਜ਼ਰ ਹੋਇਆ ਤੇ ਭਾਈ ਸਾਹਿਬ ਜੀ ਇਹ ਸ਼ਬਦ ਗਾਇਨ ਕਰ ਰਹੇ ਸਨ, ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਭਾਵੇਂ ਕਿ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਅੱਜ ਜੋ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣੇ ਹਨ, ਬਾਬਾ ਦੀਪ ਸਿੰਘ ਜੀ ਦੀ ਮਾਤਾ ਨੂੰ ਵੀ ਧੰਨ ਕਿਹਾ ਜਾ ਰਿਹਾ ਸੀ, ਜਿਨ੍ਹਾਂ ਦਾ ਨਾਮ ਹੈ ਸਤਿਕਾਰਯੋਗ ਮਾਤਾ ਜਿਊਣੀ ਜੀ। ਔਰ ਜੇਕਰ ਅਸੀਂ ਆਪਣੇ ਇਤਿਹਾਸ ਵੱਲ ਥੋੜ੍ਹੀ ਜਿਹੀ ਝਾਤ ਮਾਰੀਏ, ਨਿਗਾਹ ਮਾਰੀਏ, ਗੁਰੂ ਘਰ ਦੇ ਨਾਲ ਬੀਬੀਆਂ ਦਾ, ਸਾਡੀਆਂ ਭੈਣਾਂ, ਮਾਤਾਵਾਂ, ਇਸਤਰੀਆਂ ਦਾ ਕਿੰਨਾ ਕੁ ਸੰਬੰਧ ਹੈ, ਜਿਨ੍ਹਾਂ ਨੂੰ ਦੁਨੀਆ ਦੇ ਵਿੱਚ ਪੈਰ ਦੀ ਜੁੱਤੀ ਕਰਕੇ ਵੀ ਕਿਹਾ ਗਿਆ, ਲੋਕ ਜਿਨ੍ਹਾਂ ਨੂੰ ਦੁਰਕਾਰਦੇ ਰਹੇ। ਔਰ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਵਨ ਵੱਲ ਜੇ ਝਾਤ ਮਾਰੀਏ, ਉਹਨਾਂ ਨੂੰ ਜਨਮ ਦੇਣ ਵਾਲੇ ਬਹੁਤ ਹੀ ਸਤਿਕਾਰਯੋਗ ਮਾਤਾ ਤ੍ਰਿਪਤਾ ਜੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਵੀ ਉਹਨਾਂ ਮਾਤਾਵਾਂ ਦਾ ਸਤਿਕਾਰ, ਸਨਮਾਨ ਕੀਤਾ ਗਿਆ ਹੈ। ਦੁਨੀਆ ਭਾਵੇਂ ਦੁਰਕਾਰਦੀ ਹੈ, ਪਰ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਅੰਦਰ ਸਤਿਕਾਰ ਹੈ ਉਹਨਾਂ ਮਾਵਾਂ ਦਾ।
ਜਿਨ੍ਹਾਂ ਮਾਵਾਂ ਦੇ ਬੱਚੇ ਪਰਮਾਤਮਾ ਨਾਲ ਜੁੜੇ ਹੋਏ ਹਨ, ਜਿਨ੍ਹਾਂ ਮਾਤਾਵਾਂ ਦੇ ਬੱਚਿਆਂ ਨੇ ਸੰਸਾਰ ਵਿੱਚ ਆ ਕੇ ਸੇਵਾਵਾਂ ਕੀਤੀਆਂ ਹਨ, ਉਹਨਾਂ ਦਾ ਸਤਿਕਾਰ ਕੀਤਾ ਹੈ। ਤੇ ਇਹ ਉਚੇਚੇ ਤੌਰ ਤੇ ਮਹਾਰਾਜ ਜੀ ਨੇ ਬਚਨ ਕਹੇ ਹਨ, ਉਹ ਜਨਨੀ ਵੀ ਧੰਨ ਹੈ ਜਿਨੇ ਗੁਰੂ ਨੂੰ ਜਨਮ ਦਿੱਤਾ ਹੈ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਪਿਤਾ ਵੀ ਪ੍ਰਧਾਨ ਹਨ, ਭਾਵ ਉਸ ਮਾਤਾ ਦਾ ਤੇ ਉਹਨਾਂ ਪਿਤਾ ਦਾ ਵੀ ਸਨਮਾਨ ਕੀਤਾ ਗਿਆ ਹੈ। ਤੇ ਇਹ ਅਸੀਂ ਬਚਨ ਬਹੁਤ ਵਾਰੀ ਪੜ੍ਹਦੇ ਹਾਂ, ਜਿਨ ਗੁਰੂ ਜਣਿਆ ਮਾਏ, ਜਿਸ ਜਨਨੀ ਨੇ ਸਤਿਗੁਰੂ ਨੂੰ ਜਨਮ ਦਿੱਤਾ, ਉਹ ਜਨਨੀ ਵੀ ਧੰਨਤਾ ਦੇ ਯੋਗ। ਇਸ ਲਈ ਮਾਤਾ ਤ੍ਰਿਪਤਾ ਜੀ ਦਾ ਸਤਿਕਾਰ ਹੈ। ਗੁਰੂ ਅੰਗਦ ਦੇਵ ਮਹਾਰਾਜ ਜੀ ਦੀ, ਗੁਰੂ ਅਮਰਦਾਸ ਪਿਤਾ ਜੀ ਦੀ, ਗੁਰੂ ਰਾਮਦਾਸ ਮਹਾਰਾਜ ਜੀ ਦੀ ਮਾਤਾਵਾਂ ਦਾ ਸਨਮਾਨ ਹੈ। ਔਰ ਇਹ ਸਨਮਾਨ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪ ਕਰ ਰਹੇ ਹਨ। ਧੰਨ ਧੰਨ ਕੁਲ, ਕੁਲ ਦਾ ਵੀ ਸਨਮਾਨ ਕੀਤਾ ਗਿਆ ਹੈ। ਧੰਨ ਧੰਨ ਪਿਤਾ ਵੀ ਕਹਿ ਕੇ ਸਨਮਾਨਿਆ ਗਿਆ ਹੈ। ਔਰ ਧੰਨ ਧੰਨ ਉਸ ਜਨਨੀ ਨੂੰ ਵੀ ਕਿਹਾ ਗਿਆ ਜਿਨੇ ਜਨਮ ਦਿੱਤਾ। ਔਰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਭ ਤੋਂ ਪਹਿਲਾਂ ਜੇ ਕਿਸੇ ਨੇ ਦਰਸ਼ਨ ਕੀਤੇ ਤੇ ਉਹ ਦਾਈ ਦੌਲਤਾਂ ਵੀ ਔਰਤ ਹੀ ਹੈ। ਜਿਵੇਂ ਦਾਈ ਦਾ ਭਾਵ ਹੈ ਨਰਸ। ਗੁਰੂ ਨਾਨਕ ਦੇਵ ਮਹਾਰਾਜ ਜੀ ਜਗਤ ਵਿੱਚ ਆਉਂਦੇ ਹਨ ਤੇ ਸਭ ਤੋਂ ਪਹਿਲਾਂ ਦਰਸ਼ਨ ਹੀ ਦਾਈ ਦੌਲਤਾਂ ਨੇ ਕੀਤੇ, ਤੇ ਜੋ ਕੁਝ ਦਾਈ ਦੌਲਤਾਂ ਨੇ ਪ੍ਰਾਪਤ ਕਰ ਲਿਆ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ, ਜਿੰਨਾ ਕੁ ਉਹਨੂੰ ਆਨੰਦ ਮਿਲਿਆ, ਨਿਹਾਲੋ ਨਿਹਾਲ ਹੋ ਗਈ ਸੀ, ਤ੍ਰਿਪਤ ਹੋ ਗਈ ਸੀ। ਔਰ ਜੇਕਰ ਇਸ ਤੋਂ ਅੱਗੇ ਚੱਲੀਏ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪਛਾਣਨ ਵਾਲਿਆਂ ਦੇ ਵਿੱਚ ਜਿੱਥੇ ਸ਼੍ਰੀ ਰਾਏ ਬੁਲਾਰ ਜੀ ਦਾ ਨਾਮ ਹੈ, ਉੱਥੇ ਭੈਣ ਬੇਬੇ ਨਾਨਕੀ ਜੀ ਦਾ ਨਾਮ ਵੀ ਹੈ। ਬੇਬੇ ਨਾਨਕੀ ਜੀ ਇਹ ਗੱਲ ਕਿਹਾ ਕਰਦੇ ਸਨ, ਹੇ ਗੁਰੂ ਨਾਨਕ, ਤੂੰ ਮੇਰਾ ਵੀਰ ਵੀ ਹੈ ਤੇ ਮੇਰਾ ਪੀਰ ਵੀ ਹੈ। ਬਹੁਤ ਸਤਿਕਾਰ ਕੀਤਾ ਹੈ ਬੇਬੇ ਨਾਨਕੀ ਜੀ ਨੇ। ਗੁਰੂ ਮਹਾਰਾਜ ਜੀ ਨੂੰ ਨੇੜਿਓਂ ਹੋ ਕੇ ਦੇਖਿਆ ਹੈ। ਹੋਰ ਅੱਗੇ ਚੱਲੀਏ, ਘਰ ਦੇ ਵਿੱਚ ਕੰਮ ਕਰਨ ਵਾਲੀ ਬੀਬੀ ਤੁਲਸਾ, ਕਦੀ ਇਤਿਹਾਸ ਪੜ੍ਹ ਕੇ ਦੇਖੀਏ ਕਿ ਇਸ ਤੁਲਸਾ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਕੇ ਕਿੰਨਾ ਕੁਝ ਪ੍ਰਾਪਤ ਕੀਤਾ ਹੈ।
ਅੰਦਰ ਦੀ ਰੂਹਾਨੀਅਤ ਦੀ ਦਾਤ ਪ੍ਰਾਪਤ ਕਰ ਲਈ। ਬੀਬੀ ਤੁਲਸਾਂ ਜਿਹੜੀ ਘਰ ਦੇ ਵਿੱਚ ਕੰਮ ਕਰਨ ਵਾਲੀ ਸੀ ਤੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਕਰਕੇ ਨਿਹਾਲੋ ਨਿਹਾਲ ਹੋ ਗਈ। ਔਰ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਧਰਮ ਸੁਪਤਨੀ ਸਤਿਕਾਰਯੋਗ ਮਾਤਾ ਖੀਵੀ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਉਹਨਾਂ ਦਾ ਨਾਮ ਭਾਈ ਸੱਤਾ ਤੇ ਭਾਈ ਬਲਵੰਡ ਜੀ ਦੀ ਰਾਮਕਲੀ ਕੀ ਵਾਰ ਵਿੱਚ ਦਰਜ ਹੈ। ਮਾਤਾ ਖੀਵੀ ਸੌ ਸੋਏ ਜਿਨ ਗੋਏ ਉਠਾਲੀ। ਤੇ ਫਿਰ ਬਚਨ ਹਨ, ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਛਾਉ ਪਤਰਾਲੀ। ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਬੀਬੀ ਮਾਤਾ ਖੀਵੀ ਜੀ ਦਾ ਨਾਮ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਦਰਜ ਕਰਕੇ ਭਾਈ ਸਾਹਿਬ ਭਾਈ ਸੱਤਾ ਤੇ ਬਲਵੰਡ ਜੀ ਨੇ ਬਹੁਤ ਵੱਡਾ ਮਾਣ ਬਖਸ਼ਿਆ ਹੈ, ਕਿਉਂਕਿ ਸਨਮਾਨ ਕੇਵਲ ਉਹਨਾਂ ਦਾ ਹੀ ਹੋਇਆ ਕਰਦਾ ਹੈ ਜਿਹੜੇ ਸਨਮਾਨ ਕਰਵਾਉਣ ਦੇ ਕਾਬਲ ਹੁੰਦੇ ਹਨ। ਜੇਕਰ ਕੋਈ ਮਰਦ ਇਸ ਕਾਬਲ ਨਹੀਂ ਨਾ, ਤੇ ਫਿਰ ਉਸ ਮਰਦ ਦਾ ਵੀ ਸਨਮਾਨ ਨਹੀਂ ਹੈ। ਤੇ ਜਿਹੜੀਆਂ ਬੀਬੀਆਂ ਮਾਤਾਵਾਂ ਕਾਬਲ ਹਨ, ਉਹਨਾਂ ਨੂੰ ਅਸੀਂ ਅਰਦਾਸ ਦੇ ਵਿੱਚ ਵੀ ਰੋਜ਼ ਯਾਦ ਕਰਦੇ ਹਾਂ। ਜਿੱਥੇ ਅਸੀਂ ਇਹ ਬਚਨ ਕਹਿੰਦੇ ਹਾਂ ਨਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਤਨ ਚਿਰਵਾ ਲਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਇੱਥੇ ਸਿੰਘਾਂ ਦੇ ਨਾਲ ਸਿੰਘਣੀਆਂ ਦਾ ਵੀ ਜ਼ਿਕਰ ਹੈ। ਔਰ ਪਿਆਰਿਓ, ਗੁਰੂ ਮਹਾਰਾਜ ਜੀ ਦੇ ਘਰ ਅੰਦਰ ਜੇ ਤੀਸਰੇ ਪਾਤਸ਼ਾਹ ਜੀ ਦਾ ਸਮਾਂ ਦੇਖੀਏ ਤੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਨਾਲ ਮਿਲਾਣ ਵਾਲੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਆਪਣੀ ਸੁਪੁੱਤਰੀ ਹੈ ਬੀਬੀ ਅਮਰੋ ਜੀ, ਜਿਨ੍ਹਾਂ ਕੋਲੋਂ ਗੁਰੂ ਮਹਾਰਾਜ ਜੀ ਦਾ, ਗੁਰੂ ਨਾਨਕ ਦੇਵ ਪਿਤਾ ਜੀ ਦਾ ਇਹ ਸ਼ਬਦ ਸੁਣਿਆ ਪਹਿਲੀ ਵਾਰੀ ਬਾਬਾ ਅਮਰਦਾਸ ਜੀ ਨੇ। ਕਿੰਨਾ ਵੱਡਾ ਮਾਣ ਮਿਲਿਆ ਹੈ ਬੀਬੀ ਅਮਰੋ ਜੀ ਨੂੰ। ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੁਇ ਲੇਖ ਪਏ, ਜਿਉਂ ਜਿਉਂ ਕਿਰਤ ਚਲਾਏ ਤਿਉ ਚਲੀਐ, ਤਉ ਗੁਣ ਨਾਹੀ ਅੰਤ ਹਰੇ। ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਇਹ ਸ਼ਬਦ ਬੀਬੀ ਅਮਰੋ ਜੀ ਪਾਸੋਂ ਸੁਣ ਕੇ ਬਾਬਾ ਅਮਰਦਾਸ ਜੀ ਪਹਿਲੀ ਵਾਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ ਪਹੁੰਚੇ ਸਨ, ਬੀਬੀ ਅਮਰੋ ਜੀ ਨੂੰ ਨਾਲ ਲੈ ਕੇ। ਔਰ ਗੁਰੂ ਅੰਗਦ ਦੇਵ ਮਹਾਰਾਜ ਜੀ ਨਾਲ ਮਿਲਾਣ ਦਾ ਇਹ ਸੁਭਾਗ, ਇਹ ਸਨਮਾਨ ਪ੍ਰਾਪਤ ਹੋਇਆ ਬੀਬੀ ਅਮਰੋ ਜੀ ਨੂੰ।
ਔਰ ਬਾਬਾ ਅਮਰਦਾਸ ਜੀ ਬੀਬੀ ਅਮਰੋ ਜੀ ਦੇ ਪਤਿਓਰੇ, ਭਾਵ ਸਹੁਰਾ ਸਾਹਿਬ ਦੇ ਭਰਾਤਾ ਲੱਗਦੇ ਹਨ। ਤੇ ਜੇ ਹੋਰ ਅੱਗੇ ਚਲੇ ਜਾਈਏ, ਬੀਬੀ ਭਾਨੀ ਜੀ ਦੀਆਂ ਸੇਵਾਵਾਂ ਕਿਸੇ ਤੋਂ ਛੁਪੀਆਂ ਹੋਈਆਂ ਨਹੀਂ। ਬਹੁਤ ਸੇਵਾ ਕੀਤੀ ਹੈ ਬੀਬੀ ਭਾਨੀ ਜੀ ਨੇ ਆਪਣੇ ਪਿਤਾ ਗੁਰੂ ਅਮਰਦਾਸ ਮਹਾਰਾਜ ਜੀ ਦੀ। ਫਿਰ ਉਹਨਾਂ ਦਾ ਕਾਰਜ ਹੋਣ ਲੱਗਾ ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੀ ਧੀ ਦਾ, ਆਪਣੀ ਸੁਪੁੱਤਰੀ ਬੀਬੀ ਭਾਨੀ ਦਾ ਜਦੋਂ ਵਿਆਹ ਕਾਰਜ ਰੱਖਿਆ ਹੈ, ਆਪਾਂ ਅੱਜ ਆਨੰਦ ਕਾਰਜ ਆਖਦੇ ਹਾਂ। ਔਰ ਜਦੋਂ ਇਹ ਕਾਰਜ ਰੱਖਿਆ ਗਿਆ, ਉਸ ਵੇਲੇ ਕਹਿੰਦੇ ਹਨ ਇੱਕ ਗੁਰਸਿੱਖ ਸੰਗਤ ਦੇ ਵਿੱਚੋਂ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਹੱਥ ਜੋੜ ਇਹ ਬੇਨਤੀ, ਇਹ ਅਰਦਾਸ ਕਰਦਾ ਹੈ, ਸੱਚੇ ਪਾਤਸ਼ਾਹ, ਤੁਸੀਂ ਮੈਨੂੰ ਬਹੁਤ ਕੁਝ ਬਖਸ਼ਿਆ ਹੈ ਤੇ ਇੱਕ ਸੇਵਾ ਮੈਂ ਚਾਹੁੰਦਾ ਹਾਂ। ਉਹ ਸੇਵਾ ਉਹਨੇ ਆਪ ਮੰਗੀ ਹੈ ਕਿ ਬੀਬੀ ਭਾਨੀ ਜੀ ਦੇ ਇਸ ਕਾਰਜ ਦੇ ਲਈ ਜਿੰਨਾ ਗਹਿਣਾ ਪਹਿਨਾਉਣਾ ਹੈ, ਜਿੰਨੇ ਸੋਨੇ ਦੇ ਗਹਿਣੇ ਬਣਵਾਉਣੇ ਹਨ, ਉਹ ਸੇਵਾ ਦਾਸ ਨੂੰ ਦਿੱਤੀ ਜਾਵੇ। ਤੇ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਹਨ ਕਿ ਆਪਣੀ ਭੈਣ ਨੂੰ ਹੀ, ਭਾਵ ਕਿ ਬੀਬੀ ਭਾਨੀ ਜੀ ਨੂੰ ਹੀ ਜਾ ਕੇ ਪੁੱਛ ਲਵੋ ਕਿ ਉਹ ਗਹਿਣੇ ਬਣਵਾਉਣਾ ਚਾਹੁੰਦੇ ਹਨ। ਤੇ ਜਦੋਂ ਬੀਬੀ ਭਾਨੀ ਜੀ ਨੂੰ ਪੁੱਛਿਆ ਗਿਆ ਕਿ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਨਕਾਰ ਨਹੀਂ ਜੇ ਕੀਤਾ, ਇਹ ਸੇਵਾ ਦਾਸ ਨੇ ਮੰਗ ਕੇ ਲਈ ਹੈ, ਤੇ ਕਿਹੜੇ-ਕਿਹੜੇ ਗਹਿਣੇ ਬਣਵਾ ਲਈਏ, ਕੋਈ ਹੱਥਾਂ ਵਿੱਚ ਪਾਉਣ ਵਾਲੇ ਕੰਗਣ ਬਣਾ ਲਈਏ। ਜਦੋਂ ਇਸ ਤਰ੍ਹਾਂ ਗਹਿਣਿਆਂ ਦਾ ਜ਼ਿਕਰ ਕੀਤਾ ਤੇ ਬੀਬੀ ਭਾਨੀ ਜੀ ਨੇ ਸਮਝਾਇਆ, ਕਹਿਣ ਲੱਗੀ, ਬੀਬੀ ਭਾਨੀ ਜੀ ਇਹ ਗੱਲ ਕਹਿਣ ਲੱਗੇ ਕਿ ਮੈਂ ਸੰਗਤ ਵਿੱਚ ਗੁਰੂ ਮਹਾਰਾਜ ਜੀ ਦੇ ਗੁਰਸਿੱਖਾਂ ਦੇ ਜੂਠੇ ਭਾਂਡੇ ਮਾਂਜਾਂਗੀ ਜਾਂ ਆਪਣੇ ਬਾਹਾਂ ਵਿੱਚ ਕੰਗਣ ਪਾਵਾਂਗੀ? ਔਰ ਬੀਬੀ ਭਾਨੀ ਜੀ ਨੇ ਇਹ ਗੱਲ ਕਹੀ ਕਿ ਸਾਡੇ ਮਨ ਦਾ ਗਹਿਣਾ ਜਿਹੜਾ ਹੈ ਉਹ ਹੈ ਪਰਮਾਤਮਾ ਦਾ ਨਾਮ ਤੇ ਗੁਰਬਾਣੀ। ਸਿਮਰਨ ਬਾਣੀ ਜਿਹੜੀ ਹੈ ਸਾਡੇ ਮਨ ਦਾ ਗਹਿਣਾ ਹੈ ਤੇ ਗੁਰੂ ਦੀ ਤੇ ਸੰਗਤਾਂ ਦੀ ਸੇਵਾ ਜਿਹੜੀ ਹੈ ਇਹ ਸਾਡੇ ਹੱਥਾਂ ਦਾ ਗਹਿਣਾ ਹੈ। ਤੇ ਇਹਦੇ ਨਾਲੋਂ ਵੱਡਾ ਗਹਿਣਾ ਹੋਰ ਕੀ ਹੋ ਸਕਦਾ ਹੈ? ਆ ਸੇਵਾ ਭਗਤੀ ਵਿੱਚ ਜੋੜ ਕੇ ਜਿਹੜੇ ਤਨ ਦੇ ਤੇ ਮਨ ਦੇ ਗਹਿਣੇ ਗੁਰੂ ਸਾਹਿਬ ਜੀ ਨੇ ਦੇ ਦਿੱਤੇ, ਮੈਨੂੰ ਹੋਰ ਕਿਸੇ ਗਹਿਣੇ ਦੀ ਮੁਥਾਜਗੀ ਨਹੀਂ ਹੈ। ਔਰ ਬੀਬੀ ਭਾਨੀ ਜੀ ਕਾਰਜ ਤੋਂ ਬਾਅਦ ਪਤੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਸੇਵਾ ਕਰਦੇ ਰਹੇ।
ਔਰ ਪਿਆਰਿਓ, ਬੀਬੀ ਭਾਨੀ ਜੀ ਤੋਂ ਬਾਅਦ ਜੇ ਜ਼ਿਕਰ ਆਏਗਾ ਤੇ ਸਤਿਕਾਰਯੋਗ ਮਾਤਾ ਗੰਗਾ ਜੀ ਦਾ, ਪੰਜਵੇਂ ਪਾਤਸ਼ਾਹ ਜੀ ਦੇ ਘਰੋਂ ਉਹਨਾਂ ਦੇ ਪਤਨੀ ਹਨ ਮਾਤਾ ਗੰਗਾ ਜੀ। ਤੇ ਮਾਤਾ ਗੰਗਾ ਜੀ ਨੇ ਜਨਮ ਦਿੱਤਾ ਹੈ ਬਾਲ ਹਰਗੋਬਿੰਦ ਸਾਹਿਬ ਜੀ ਨੂੰ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਮਾਤਾ ਹਨ ਮਾਤਾ ਗੰਗਾ ਜੀ। ਕਿੰਨਾ ਸਤਿਕਾਰ ਹੈ ਮਾਤਾ ਗੰਗਾ ਜੀ ਦਾ। ਔਰ ਪਿਆਰਿਓ, ਇਹ ਗੱਲ ਚੇਤੇ ਰੱਖਿਓ ਕਿ ਗੁਰੂ ਘਰ ਦੇ ਅੰਦਰ ਜਿਹੜੇ ਸਨਮਾਨਯੋਗ ਹਸਤੀਆਂ ਹਨ, ਜਿਹੜੀਆਂ ਜਿਹੜੀਆਂ ਵੀ ਸਨਮਾਨਯੋਗ ਹਸਤੀਆਂ ਹਨ, ਉਹਨਾਂ ਦਾ ਸਨਮਾਨ ਕੀਤਾ ਗਿਆ ਬਿਨਾਂ ਕਿਸੇ ਵਿਤਕਰੇ ਤੋਂ, ਭਾਵੇਂ ਉਹ ਕੋਈ ਮਰਦ ਹੈ ਤੇ ਭਾਵੇਂ ਕੋਈ ਔਰਤ। ਇਹ ਸਤਿਗੁਰੂ ਮਹਾਰਾਜ ਜੀ ਦਾ ਘਰ ਹੈ। ਗੁਰੂ ਸਾਹਿਬ ਜੀ ਦੇ ਇਤਿਹਾਸ ਵਿੱਚ ਮਾਤਾ ਨਾਨਕੀ ਜੀ ਦਾ ਬਹੁਤ ਵੱਡਾ ਸਤਿਕਾਰ ਹੈ। ਮਾਤਾ ਨਾਨਕੀ ਜੀ ਜਿਹੜੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਹਨ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦਾਦੀ ਜੀ। ਔਰ ਮਾਤਾ ਨਾਨਕੀ ਜੀ ਦਾ ਸਨਮਾਨ ਤੇ ਇਹਦੇ ਤੋਂ ਬਾਅਦ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ ਜਿਹੜਾ ਸਨਮਾਨ ਹੈ, ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਦਸਵੇਂ ਪਾਤਸ਼ਾਹ ਜੀ ਨੇ ਜ਼ਿਕਰ ਕੀਤਾ ਹੈ ਕਿ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਹੀਂ, ਇੱਥੇ ਮੇਰੇ ਮਾਤਾ, ਮਾਤਾ ਗੁਜਰੀ ਜੀ ਨੇ ਵੀ ਬਹੁਤ ਹੀ ਭਗਤੀ, ਪਰਮਾਤਮਾ ਦੀ ਆਰਾਧਨਾ ਕੀਤੀ ਹੈ। ਔਰ ਦੋਨਾਂ ਦੀ ਇੱਥੇ ਜ਼ਿਕਰ ਹੈ, ਤਾਤ ਤੇ ਮਾਤ, ਪਿਤਾ ਤੇ ਮਾਤਾ ਦੋਵਾਂ ਦਾ ਹੀ ਮਹਾਰਾਜ ਜ਼ਿਕਰ ਕਰਦੇ ਹਨ। ਤੇ ਦੇਖ ਲਈਏ ਇਤਿਹਾਸ ਮਾਤਾ ਗੁਜਰੀ ਜੀ ਦਾ। ਕਵੀ ਜਨਾਂ ਨੇ ਛੋਟੀਆਂ ਜਿਹੀਆਂ ਕਵਿਤਾਵਾਂ ਦੇ ਵਿੱਚ ਹੀ ਸਾਰੇ ਇਤਿਹਾਸ ਨੂੰ ਸਮੇਟ ਲਿਆ ਹੈ। ਕੇਵਲ ਇੱਕ ਕਵਿਤਾ ਕਹਿ ਕੇ ਹੀ ਅਸੀਂ ਅੱਗੇ ਚੱਲਾਂਗੇ। ਮੇਰਾ ਨਾਂ ਗੁਜਰੀ, ਮੇਰੀ ਅਲ ਗੁਜਰੀ, ਇਹੋ ਜਿਹੀ ਕਹਾਣੀ ਤਾਂ ਮੇਰੇ ਉੱਤੇ ਘੜੀ ਘੜੀ ਗੁਜਰੀ, ਪਲ ਪਲ ਗੁਜਰੀ। ਪਹਿਲਾਂ ਪਤੀ ਦਿੱਤਾ। ਸੱਚਮੁੱਚ ਮਾਤਾ ਗੁਜਰੀ ਜੀ ਨੇ ਆਪਣੇ ਪਤੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹਾਦਤ ਲਈ ਤੋਰਿਆ ਹੈ। ਬਾਲ ਗੋਬਿੰਦ ਰਾਏ ਜੀ ਹਾਲੇ ਉਦੋਂ 9 ਸਾਲ ਦੀ ਉਮਰ ਹੈ। ਬਹੁਤਾ ਵਧੇਰੇ ਕਰਕੇ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜ਼ਿਕਰ ਕਰਦੇ ਹਾਂ, ਪਰ ਦੋਨੋਂ ਇਕੱਠੇ ਹਨ। ਮਾਤਾ ਗੁਜਰੀ ਜੀ ਤੇ ਬਾਲ ਗੋਬਿੰਦ ਰਾਏ ਜੀ ਦੋਵੇਂ ਇਕੱਠੇ ਹਨ ਤੇ ਦੋਵਾਂ ਤੇ ਹੀ ਇਹ ਸਵਾਲ ਹੈ ਜਦੋਂ ਪੰਡਤ ਕਿਰਪਾ ਰਾਮ ਜੀ ਆਪਣੇ ਸਾਥੀ ਪੰਡਤਾਂ ਦੇ ਨਾਲ ਆ ਕੇ ਫਰਿਆਦੀ ਹੋਏ ਹਨ, ਉਦੋਂ ਇਹ ਸਵਾਲ ਇਹ ਦੋਨਾਂ ਤੇ ਹੀ ਆਇਆ ਕਿ ਤੁਸੀਂ ਆਪਣੇ ਪਿਤਾ ਤੇ ਆਪਣੇ ਪਤੀ ਨੂੰ ਸ਼ਹਾਦਤ ਦੇ ਲਈ, ਸ਼ਹੀਦ ਹੋਣ ਲਈ ਭੇਜਣ ਲਈ ਤਿਆਰ ਹੋ? ਕਿਉਂਕਿ ਵਿਦਵਾਨ ਇੱਥੇ ਇਹ ਗੱਲ ਲਿਖਦੇ ਹਨ ਕਿ ਮਾਂ ਗੁਜਰੀ ਜੀ ਨੇ ਆਪਣੇ ਪਤੀ ਨੂੰ ਸ਼ਹੀਦ ਕਰਕੇ ਵਿਧਵਾ ਬਣ ਜਾਣਾ ਹੈ ਔਰ ਬਾਲ 9 ਸਾਲ ਦਾ ਬੱਚਾ ਬਾਲ ਗੋਬਿੰਦ ਰਾਏ ਜੀ ਯਤੀਮ ਹੋ ਜਾਣਗੇ, ਜੋ ਵਿਦਵਾਨ ਇਹ ਗੱਲਾਂ ਲਿਖਦੇ ਹਨ। ਤੇ ਸਵਾਲ ਇਹ ਹੈ ਕਿ ਕੀ ਤੁਸੀਂ ਦੂਜਿਆਂ ਦੇ ਧਰਮ ਦੀ ਰਾਖੀ ਕਰਨ ਲਈ ਆਪਣੇ ਆਪ ਨੂੰ ਵਿਧਵਾ ਅਖਵਾਉਣ ਲਈ ਜਾਂ ਯਤੀਮ ਅਖਵਾਉਣ ਲਈ ਤਿਆਰ ਹੋ? ਤੇ ਮਾਤਾ ਗੁਜਰੀ ਜੀ ਨੇ ਵੀ ਇੱਥੇ ਹਾਮੀ ਭਰੀ ਹੈ। ਬਾਲ ਗੋਬਿੰਦ ਰਾਏ ਜੀ ਨੇ ਵੀ ਆਪ ਹੱਸ ਕੇ ਕਿਹਾ ਸੀ ਕਿ ਤੁਹਾਡੇ ਨਾਲੋਂ ਹੋਰ ਵੱਡਾ ਮਹਾਤਮਾ ਹੋਰ ਕੌਣ ਹੋ ਸਕਦਾ ਹੈ। ਮਾਤਾ ਗੁਜਰੀ ਜੀ ਦੀਆਂ ਸੇਵਾਵਾਂ ਦਾ ਜ਼ਿਕਰ ਕਵੀ ਕਰ ਰਿਹਾ ਹੈ। ਪਹਿਲਾਂ ਪਤੀ ਦਿੱਤਾ, ਫਿਰ ਮੈਂ ਪੋਤੇ ਦਿੱਤੇ। ਕਵੀ ਤਾਂ ਭਾਵੇਂ ਇਹ ਗੱਲ ਲਿਖਦਾ ਹੈ ਕਿ ਆ ਹੁਣ ਮੌਤ ਮੈਨੂੰ ਕਹਿੰਦੀ ਚੱਲ ਗੁਜਰੀ, ਪਰ ਐਸੇ ਗੁਰਮੁਖ ਮਹਾਨ ਗੁਰਸਿੱਖਾਂ ਨੂੰ ਮੌਤ ਨਹੀਂ ਜੇ ਆਵਾਜ਼ਾਂ ਮਾਰ ਸਕਦੀ। ਦਾਸ ਤਾਂ ਇਹੀ ਕਹੇਗਾ, ਆ ਗੁਰਦੇਵ ਹੁਣ ਮੈਨੂੰ ਕਹਿੰਦੇ ਚੱਲ ਗੁਜਰੀ। ਗੁਜਰੀ ਲੋਕ ਤਾਈਓ ਮੈਨੂੰ ਆਖਦੇ ਨੇ, ਜਿਹੜੀ ਆਈ ਸਿਰ ਤੇ ਉਹ ਮੈਂ ਝੱਲ ਗੁਜਰੀ। ਔਰ ਜ਼ਿੰਦਗੀ ਦੇ ਵਿੱਚ ਭਾਣਾ ਮੰਨਣਾ ਸਿਖਾਇਆ ਹੈ ਮਾਤਾ ਗੁਜਰੀ ਜੀ ਨੇ। ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਆਪ ਪ੍ਰੇਰਣਾ ਦਿੱਤੀ ਹੈ ਔਰ ਇਹ ਜ਼ੁਲਮ ਦੇ ਖਿਲਾਫ ਲੜਨ ਦੇ ਲਈ ਜਿਹੜਾ ਜੋਸ਼ ਭਰਿਆ ਹੈ ਮਾਤਾ ਗੁਜਰੀ ਜੀ ਨੇ, ਉਹਨਾਂ ਦੀ ਬਹੁਤ ਵੱਡੀ ਮਹਾਨਤਾ ਤੇ ਬਹੁਤ ਵੱਡਾ ਉਹਨਾਂ ਦਾ ਸਨਮਾਨ ਹੈ, ਜਿਨ੍ਹਾਂ ਦਾ ਨਾਮ ਹੈ ਮਾਤਾ ਗੁਜਰ ਕੌਰ ਜੀ। ਔਰ ਗੁਰੂ ਮਹਾਰਾਜ ਜੀ ਦੇ ਘਰ ਵਿੱਚ, ਖਾਲਸਾ ਪੰਥ ਦੇ ਅੰਦਰ ਔਰਤ ਦਾ ਇੰਨਾ ਸਨਮਾਨ, ਬੀਬੀਆਂ ਦਾ, ਮਾਤਾਵਾਂ ਦਾ ਸਨਮਾਨ ਕਰਦਿਆਂ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਮਾਤਾ ਸਾਹਿਬ ਕੌਰ ਜੀ ਦੀ ਝੋਲੀ ਵਿੱਚ ਪਾਇਆ। ਜਿੱਥੇ ਆਪ ਖਾਲਸੇ ਦੇ ਪਿਤਾ ਹਨ ਤੇ ਮਾਤਾ ਸਾਹਿਬ ਕੌਰ ਜੀ ਨੂੰ ਖਾਲਸੇ ਦੀ ਮਾਤਾ ਹੋਣ ਦਾ ਸਨਮਾਨ ਬਖਸ਼ਿਆ ਹੈ। ਔਰ ਗੁਰੂ ਮਹਾਰਾਜ ਜੀ ਦੇ ਘਰ ਅੰਦਰ ਫਿਰ ਉਹਨਾਂ ਬੀਬੀਆਂ ਮਾਤਾਵਾਂ ਨੇ ਕਿੰਨੀਆਂ ਵੱਡੀਆਂ ਵੱਡੀਆਂ ਸੇਵਾਵਾਂ ਕੀਤੀਆਂ ਹਨ। ਬੀਬੀ ਹਰਸ਼ਰਨ ਕੌਰ ਦਾ ਨਾਮ ਹੈ, ਭਾਵੇਂ ਕਿ ਇਹ ਦੋ ਬੀਬੀਆਂ ਹਨ, ਬੀਬੀ ਸ਼ਰਨ ਕੌਰ ਹੋਰ ਹੈ ਬੀਬੀ ਸ਼ਰਨ ਕੌਰ ਉਹ ਬੀਬੀ ਹੈ ਜਿਹੜੀ ਕਰਮ ਚੰਦ ਦੀ ਬੇਟੀ, ਤੇ ਇਹਦਾ ਜਦੋਂ ਵਿਆਹ ਹੋਇਆ ਹੈ, ਬਰਾਤ ਇਹਨੂੰ ਲੈ ਕੇ, ਡੋਲੀ ਲੈ ਕੇ ਜਾ ਰਹੀ ਹੈ ਤੇ ਰਸਤੇ ਦੇ ਵਿੱਚ ਜ਼ਾਲਮਾਂ ਨੇ ਡੋਲਾ ਹੀ ਖੋਹ ਲਿਆ ਸੀ। ਤੇ ਬਰਾਤੀ ਜਿਹੜੇ ਇਹਦੇ ਪਰਿਵਾਰ ਵਾਲੇ, ਇਹਦਾ ਸਹੁਰਾ ਪਰਿਵਾਰ ਹਰੀ ਸਿੰਘ ਨਲੂਆ ਜੀ ਨੇੜੇ ਸਨ, ਉਹਨਾਂ ਕੋਲ ਜਾ ਕੇ ਫਰਿਆਦ ਕੀਤੀ ਤੇ ਹਰੀ ਸਿੰਘ ਨਲੂਏ ਨੇ, ਮਹਾਨ ਜਰਨੈਲ ਨੇ ਆਪਣੀਆਂ ਫੌਜਾਂ ਲੈ ਕੇ ਇਸ ਬੀਬੀ ਨੂੰ ਛਡਵਾਇਆ, ਜਿਹਦਾ ਨਾਮ ਬਾਅਦ ਵਿੱਚ ਅੰਮ੍ਰਿਤ ਛਕ ਲਿਆ ਉਹਨਾਂ ਨੇ ਤੇ ਨਾਮ ਪੈ ਗਿਆ ਬੀਬੀ ਸ਼ਰਨ ਕੌਰ। ਪਰ ਜਿਨ੍ਹਾਂ ਨੇ ਚਮਕੌਰ ਦੀ ਜੰਗ ਤੋਂ ਬਾਅਦ ਤਿੰਨ ਪਿਆਰਿਆਂ ਤੇ ਚਾਰ ਸਾਹਿਬਜ਼ਾਦਿਆਂ ਵਿੱਚੋਂ ਦੋ ਵੱਡੇ ਸਾਹਿਬਜ਼ਾਦਿਆਂ ਅਤੇ ਗੁਰਸਿੱਖਾਂ ਦੀਆਂ ਲਾਸ਼ਾਂ ਦਾ ਇਕੱਠੇ ਕਰਕੇ ਸਸਕਾਰ ਕੀਤਾ ਹੈ ਨਾ, ਉਹਨਾਂ ਦਾ ਨਾਮ ਹੈ ਬੀਬੀ ਹਰਸ਼ਰਨ ਕੌਰ। ਕਮਾਲ ਦੀ ਇੰਨੀ ਵੱਡੀ ਸੇਵਾ। ਬੀਬੀ ਹਰਸ਼ਰਨ ਕੌਰ ਜੀ ਦਾ ਜੇ ਇਤਿਹਾਸ ਪੜ੍ਹੀਏ ਤੇ ਬੀਬੀ ਹਰਸ਼ਰਨ ਕੌਰ ਜਿਹੜੇ ਪਹਿਲਾਂ ਸਾਹਿਬਜ਼ਾਦਿਆਂ ਦੇ ਖਿਡਾਵੀ ਸਨ, ਖਿਡਾਇਆ ਕਰਦੇ ਸਨ, ਸਾਹਿਬਜ਼ਾਦਿਆਂ ਨੂੰ ਖਿਡਾਉਂਦੇ ਹੁੰਦੇ ਸਨ। ਤੇ ਖਿਡਾਵੀ ਜਿਹੜੀ ਹੁੰਦੀ ਹੈ ਨਾ, ਉਹ ਵੀ ਮਾਂ ਵਰਗੀ ਹੋਇਆ ਕਰਦੀ ਹੈ। ਸਾਹਿਬਜ਼ਾਦਿਆਂ ਨੂੰ ਖਿਡਾਉਣ ਵਾਲੀ ਨੂੰ ਜਦੋਂ ਇਤਿਹਾਸਕਾਰ ਇਹ ਵੀ ਲਿਖਦੇ ਹਨ ਕਿ ਚਮਕੌਰ ਦੀ ਜੰਗ ਤੋਂ ਬਾਅਦ ਜਦੋਂ ਤਾੜੀ ਮਾਰ ਕੇ ਹਜੂਰ ਨਿਕਲੇ ਹਨ ਤੇ ਉਦੋਂ ਬੀਬੀ ਹਰਸ਼ਰਨ ਕੌਰ ਕੋਲੋਂ ਹੋ ਕੇ, ਉਹਨਾਂ ਨੂੰ ਮਿਲ ਕੇ, ਸਾਰਾ ਘਟਨਾਕ੍ਰਮ ਦੱਸ ਕੇ ਅੱਗੇ ਨਿਕਲੇ ਹਨ ਮਾਛੀਵਾੜੇ ਦੇ ਜੰਗਲਾਂ ਵੱਲ। ਔਰ ਬੀਬੀ ਹਰਸ਼ਰਨ ਕੌਰ ਜੀ ਜਿਹੜੇ ਹਨ, ਇਕੱਲਿਆਂ ਦਾ ਕੰਮ ਭਾਵੇਂ ਦੇਖਣ ਨੂੰ ਹੈ, ਪਰ ਨਾਲ ਉਹਨਾਂ ਦੇ ਪਰਿਵਾਰ ਦਾ ਸਾਥ ਹੈ। ਸਾਰੀਆਂ ਲਾਸ਼ਾਂ ਜੰਗ ਦੇ ਬਾਹਰ ਚੁਣ ਚੁਣ ਕੇ, ਪਹਿਚਾਣ ਕੇ ਗੁਰਸਿੱਖਾਂ ਦੀਆਂ, ਪਿਆਰਿਆਂ ਦੀਆਂ, ਤੇ ਜਿਨ੍ਹਾਂ ਨੂੰ ਆਪ ਉਹਨਾਂ ਨੇ ਖਿਡਾਇਆ ਸੀ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਉਹ ਸਾਰੀਆਂ ਲਾਸ਼ਾਂ ਇਕੱਠੀਆਂ ਕਰਕੇ ਬੀਬੀ ਹਰਸ਼ਰਨ ਕੌਰ ਜੀ ਨੇ ਸਸਕਾਰ ਕੀਤਾ। ਇਹ ਕਿੱਡੀ ਵੱਡੀ, ਕਿੱਡੀ ਮਹਾਨ ਸੇਵਾ ਹੈ ਬੀਬੀ ਹਰਸ਼ਰਨ ਕੌਰ ਜੀ ਦੀ। ਔਰ ਇਹਦੇ ਤੋਂ ਬਾਅਦ ਜਿਹੜਾ ਦਾਸ ਜ਼ਿਕਰ ਕੱਲ੍ਹ ਕਰ ਰਿਹਾ ਸੀ ਆਪ ਜੀ ਨਾਲ, ਉਹਨਾਂ ਬੀਬੀਆਂ ਮਾਤਾਵਾਂ ਦਾ, ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਟੁਕੜੇ ਟੁਕੜੇ ਕਰਵਾ ਕੇ ਬੱਚਿਆਂ ਦੀਆਂ ਹੀ ਹੱਡੀਆਂ ਬੋਟੀਆਂ ਦਾ ਹਾਰ ਆਪਣੇ ਗਲ ਵਿੱਚ ਪਵਾ ਲਿਆ ਤੇ ਪਵਾ ਕੇ ਫਿਰ ਵੀ ਮਹਾਰਾਜ ਜੀ ਦਾ ਸ਼ੁਕਰਾਨਾ ਕੀਤਾ। ਆਪਣੇ ਸਿਦਕ ਦੇ ਵਿੱਚ ਪੂਰਾ ਰਹਿਣਾ। ਔਰ ਅੱਜ ਵੀ ਜੇਕਰ ਦੂਜੇ ਧਰਮਾਂ ਦੇ ਆਪਾਂ ਜਦੋਂ ਦੇਖਦੇ ਹਾਂ ਨਾ ਇਤਿਹਾਸਕ ਦਿਹਾੜੇ, ਉਹਨਾਂ ਵਿੱਚ ਬੀਬੀਆਂ ਨੂੰ ਛੋਟਾ ਤੇ ਨੀਵਾਂ ਦਿਖਾਇਆ ਜਾ ਰਿਹਾ ਹੈ। ਕੋਈ ਬੀਬੀ, ਕੋਈ ਔਰਤ ਕਹਿ ਰਹੀ ਹੈ, ਮੇਰੇ ਭਰਾ ਦੀ ਉਮਰ ਲੰਬੀ ਹੋਵੇ, ਮੇਰੇ ਪਤੀ ਦੀ ਉਮਰ ਲੰਬੀ ਹੋਵੇ, ਪਰ ਕੋਈ ਮਰਦ ਨਹੀਂ ਕਹਿ ਰਿਹਾ ਕਿ ਮੇਰੀ ਪਤਨੀ ਦੀ ਜਾਂ ਮੇਰੀ ਭੈਣ ਦੀ ਉਮਰ ਵੀ ਲੰਬੀ ਹੋਵੇ। ਇੱਕ ਦਿਨ ਬਣਾਏ ਗਏ, ਇੱਕ ਦਿਨ ਬਣਾਇਆ ਗਿਆ ਜਦੋਂ ਪਤੀ ਦੀ ਲੰਬੀ ਉਮਰ ਲਈ ਅਰਦਾਸ ਕੀਤੀ ਜਾਂਦੀ ਹੈ। ਇੱਕ ਹੋਰ ਦਿਨ ਬਣਾਇਆ ਗਿਆ ਜਦੋਂ ਭੈਣ ਆਪਣੇ ਭਰਾ ਦੀ ਸੁੱਖ ਮੰਗਦੀ ਹੈ, ਉਹਦੇ ਲਈ ਅਰਦਾਸ ਕਰਦੀ ਹੈ। ਤੇ ਐਸੇ ਦਿਨ ਬਣਾਏ ਗਏ ਹਨ ਕਿ ਭਰਾ ਮੇਰੀ ਰੱਖਿਆ ਕਰੇ। ਅਸਲ ਵਿੱਚ ਸਾਡਾ ਰਖਵਾਲਾ ਜਿਹੜਾ ਹੈ ਨਾ, ਉਹ ਹੈ ਮੇਰਾ ਸਤਿਗੁਰ ਰਖਵਾਲਾ ਹੋਆ। ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਵਾਂ ਨਰੋਆ। ਸਤਿਗੁਰੂ ਮਹਾਰਾਜ ਸਾਡੇ ਰਾਖੇ ਹਨ, ਪਰਮਾਤਮਾ ਸਾਡਾ ਰਖਵਾਲਾ ਹੈ। ਤੇ ਦੁਨੀਆ ਦੇ ਵਿੱਚ ਰਾਖੀ ਕਰਨ ਲਈ ਸਤਿਗੁਰੂ ਮਹਾਰਾਜ ਜੀ ਨੇ ਸ੍ਰੀ ਸਾਹਿਬ ਸਾਨੂੰ ਬਖਸ਼ੀ ਹੈ। ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਸਨਮਾਨ ਦਿੱਤਾ ਹੈ ਗੁਰੂ ਨਾਨਕ ਦੇਵ ਪਿਤਾ ਜੀ ਨੇ, ਕਿਉਂਕਿ ਦੁਨੀਆ ਪੈਰਾਂ ਦੀ ਜੁੱਤੀ ਕਹਿ ਰਹੀ ਹੈ, ਦੁਰਕਾਰ ਰਹੀ ਹੈ, ਪਰ ਮਹਾਰਾਜ ਜੀ ਨੇ ਇਹ ਆਵਾਜ਼ ਉਠਾਈ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਆਸਾ ਦੀ ਵਾਰ ਬਾਣੀ ਦੇ ਵਿੱਚ ਮਹਾਰਾਜ ਕਹਿੰਦੇ ਹਨ, ਜਿਸ ਔਰਤ ਨੇ ਵੱਡੇ ਵੱਡੇ ਰਾਜਿਆਂ ਮਹਾਰਾਜਿਆਂ ਨੂੰ ਜਨਮ ਦਿੱਤਾ ਹੈ, ਭਲਾ ਉਹਨੂੰ ਕਿਉਂ ਦੁਰਕਾਰਿਆ ਜਾ ਰਿਹਾ ਹੈ? ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਨਮਾਨ ਦਿੱਤਾ ਹੈ। ਔਰ ਗੁਰੂ ਘਰ ਦੇ ਅੰਦਰ ਅੱਜ ਤੱਕ ਵੀ ਉਹ ਬੀਬੀਆਂ ਮਾਤਾਵਾਂ ਜਿਹੜੀਆਂ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਨਾਲ ਜੁੜੀਆਂ ਹੋਈਆਂ ਹਨ, ਉਹ ਸੇਵਾਵਾਂ ਕਰਦੀਆਂ ਹਨ ਔਰ ਕਰਦੀਆਂ ਹੀ ਰਹਿਣਗੀਆਂ। ਕਿਉਂਕਿ ਪਿਛਲੇਰੇ ਸਮੇਂ ਜਦੋਂ ਦੇਖਦੇ ਹਾਂ, 1984 ਵੱਲ ਝਾਤ ਮਾਰੀਏ ਤੇ ਬੀਬੀਆਂ ਮਾਤਾਵਾਂ ਨੇ ਵੀ ਸ਼ਹੀਦੀਆਂ ਪ੍ਰਾਪਤ ਕੀਤੀਆਂ ਹਨ, ਆਪਣੀਆਂ ਜਾਨਾਂ ਵਾਰੀਆਂ ਹਨ। 84 ਤੋਂ ਬਾਅਦ ਵੀ ਅਨੇਕਾਂ ਹੀ ਬੀਬੀਆਂ ਮਾਤਾਵਾਂ ਨੇ ਆਪਣੀਆਂ ਜਾਨਾਂ ਦੀ ਪਰਵਾਹ ਨਹੀਂ ਕੀਤੀ, ਸ਼ਹੀਦੀਆਂ ਦਿੱਤੀਆਂ ਹਨ। ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਸੇਵਾਵਾਂ, ਐਸੀਆਂ ਸੇਵਾਵਾਂ ਸਦਾ ਲੈਂਦੇ ਰਹਿਣ, ਸਾਨੂੰ ਸਦਾ ਲਈ ਆਪਣੇ ਚਰਨਾਂ ਦਾ ਪਿਆਰ ਬਖਸ਼ਿਸ਼ ਕਰਨ। ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਕਿਰਪਾ ਕਰਿਓ ਸਾਰੇ। ਵਿਚਾਰਾਂ ਕਰਦਿਆਂ ਪਾਸੋਂ ਦਾਸ ਪਾਸੋਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਸਾਰੇ ਹੀ ਆਪ ਜੀ ਕਿਰਪਾ ਕਰਕੇ ਅਸੀਸਾਂ ਬਖਸ਼ੋ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।